ਇਹ ਬਾਹਰੀ ਸਰੂਪ ਸਾਡਾ ਆਪਣਾ ਸਰੂਪ ਨਹੀਂ ਹੈ, ਇਹ ਕੁਝ ਦਿਨਾਂ ਲਈ ਮਿਲਿਆ ਹੋਇਆ ਹੈ, ਇੱਕ ਦਿਨ ਅਲੋਪ ਹੋ ਜਾਏਗਾ, ਖਤਮ ਹੋ ਜਾਏਗਾ। ਜਿਹੜਾ ਨਿੱਜ ਸਰੂਪ ਹੈ, ਜਿਹਨੂੰ ਅਸੀਂ ਆਤਮਾ ਕਹਿੰਦੇ ਹਾਂ, ਉਹਦੇ ਬਾਰੇ ਗਿਆਨ ਰਾਏ ਬੁਲਾਰ ਜੀ ਲੈਣਾ ਚਾਹੁੰਦੇ ਹਨ।
ਤੁਮ ਕਰੁਣਾ ਤੇ ਮੁਝ ਜਗਿਆਸਾ।
ਹੇ ਵਾਹਿਗੁਰੂ, ਇਹ ਜਗਿਆਸਾ ਵੀ ਤੁਹਾਡੀ ਕਿਰਪਾ ਨਾਲ ਹੀ ਪੈਦਾ ਹੋਈ ਹੈ, ਨਹੀਂ ਤੇ ਮੈਂ ਤੇ ਤੁਰਿਆ ਫਿਰਦਾ ਸਾਂ। ਆਪਾਂ ਵੀ ਤੁਰੇ ਫਿਰਦੇ ਹਾਂ ਦੁਨੀਆ ਦੇ ਵਿੱਚ, ਆਪਣਾ ਆਪਣਾ ਨਾਮ, ਆਪਣੀ ਆਪਣੀ ਬਾਹਰੀ ਪਛਾਣ ਲੈ ਕੇ ਤੁਰੇ ਫਿਰਦੇ ਹਾਂ। ਅਸੀਂ ਆਪਣੀ ਆਪਣੀ ਸਟੈਂਪ ਲਗਾਈ ਹੋਈ ਹੈ ਵੀ ਇਹ ਇੰਡੀਅਨ ਹੈ, ਇਹ ਕੈਨੇਡੀਅਨ ਹੈ, ਇਹ ਅਮਰੀਕਨ ਹੈ, ਇਹ ਫਰਾਂਸ ਦਾ, ਇਹ ਜਰਮਨ ਦਾ ਹੈ, ਇਹ ਫਲਾਣੇ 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 ਦਾ ਹੈ, ਪਰ ਅਸਲ ਦੇ ਵਿੱਚ ਮੈਂ ਹੈ ਕੌਣ ਆ, ਇਹ ਕਿਸੇ ਨੂੰ ਵੀ ਨਹੀਂ ਪਤਾ। ਅਸੀਂ ਬਾਹਰ ਦੀ ਹੋਈ ਪਛਾਣ ਲੈ ਕੇ ਤੁਰੇ ਹੋਏ ਹਾਂ ਤੇ ਬਾਹਰ ਦੀ ਪਛਾਣ ਨਾਲ ਹੀ ਅਸੀਂ ਇੱਕ ਦੂਜੇ ਦੇ ਮੁਲਕ ਵਿੱਚ ਚਲੇ ਜਾਂਦੇ ਹਾਂ, ਪਰ ਉਸ ਮਾਲਕ ਦੇ ਦੇਸ਼ ਵਿੱਚ ਇਹ ਬਾਹਰ ਦੀ ਪਛਾਣ ਤੇ ਜਾਣੀ ਨਹੀਂ, ਇਹ ਤੇ ਇੱਥੇ ਹੀ ਮਿੱਟੀ ਹੋ ਜਾਣਾ, ਇਹ ਤੇ ਇੱਥੇ ਹੀ ਇਹਦਾ ਸਰੀਰ ਦਾ ਸੰਸਕਾਰ ਹੋ ਜਾਣਾ ਜਾਂ ਦਫਨਾ ਦਿੱਤਾ ਜਾਣਾ, ਇਹ ਤੇ ਪਛਾਣ ਖਤਮ ਹੈ। ਫਿਰ ਉਸ ਮਾਲਕ ਦੇ ਘਰ ਕਿਹੜੀ ਪਛਾਣ ਲੈ ਕੇ ਅਸੀਂ ਜਾਵਾਂਗੇ? ਇਹ ਰਾਏ ਬੁਲਾਰ ਕਹਿੰਦਾ ਵੀ ਮਹਾਰਾਜ ਤੁਸੀਂ ਕਿਰਪਾ ਕੀਤੀ, ਮੈਨੂੰ ਇਹ ਸੋਝੀ ਇੰਨੀ ਕੁ ਦਿੱਤੀ ਹੈ ਜਿਹਦੇ ਨਾਲ ਮੇਰੇ ਅੰਦਰ ਇਹ ਜਗਿਆਸਾ ਪੈਦਾ ਹੋਈ ਕਿ ਮੈਂ ਆਪਣੇ ਆਪ ਨੂੰ ਜਾਣਨਾ ਚਾਹੁੰਦਾ ਹਾਂ।
ਵਧੀ ਹਿਰਦੈ ਮੈਂ ਅਧਿਕ ਪਿਆਸਾ।
ਮੇਰੇ ਅੰਦਰ ਇਹ ਪਿਆਸ ਵੱਧ ਰਹੀ ਹੈ ਵੀ ਮੈਂ ਕੌਣ ਹਾਂ, ਮੈਂ ਮਨੁੱਖਾ ਜਨਮ ਦੇ ਵਿੱਚ ਕਿਉਂ ਆਇਆ, ਇਹਨੂੰ ਇਹ ਮੈਂ ਜਾਣਨਾ ਚਾਹੁੰਦਾ ਹਾਂ।
ਰਾਖੇ ਅਧਿਕਾਰ ਗਿਆਨ ਕੋ ਦਾਨਾ।
ਇਸ ਲਈ ਮਹਾਰਾਜ ਜੀ ਮੈਨੂੰ ਇਸ ਗਿਆਨ ਦਾ ਅਧਿਕਾਰੀ ਸਮਝਦੇ ਹਾਂ ਵੀ ਮੈਨੂੰ ਇਸ ਗਿਆਨ ਦੀ ਲੋੜ ਹੈ ਤੇ ਤੁਸੀਂ ਮੈਨੂੰ ਗਿਆਨ ਬਖਸ਼ਣਾ ਕਰੋ।
ਦੇ ਕਰ ਕਰੋ ਮੋਰ ਕਲਿਆਣਾ।
ਮੈਨੂੰ ਅਧਿਆਤਮਕ ਸੋਝੀ ਦੇ ਕੇ ਮੇਰਾ ਕਲਿਆਣ ਕਰੋ। ਫਿਰ ਬੇਨਤੀ ਸਮਝਿਓ, ਲੋਕ ਕਹਿੰਦੇ ਮਰਨ ਤੋਂ ਬਾਅਦ ਪਿੰਡ ਦਾਨ ਕਰਦੇ ਹੋ ਤੇ ਕਲਿਆਣ ਹੋ ਜਾਂਦਾ ਹੈ, ਪਿੰਡ ਦਾਨ ਕਰਦੇ ਹੋ ਕਲਿਆਣ ਹੁੰਦਾ ਹੈ, ਪਰ ਮਹਾਰਾਜ ਕਹਿੰਦੇ ਨਹੀਂ, ਇੱਦਾਂ ਨਹੀਂ ਹੋਣਾ। ਇਹ ਜੀਵੰਦਿਆਂ ਜੀ ਆਪਣਾ ਕਲਿਆਣ ਕਰ, ਜੀਵੰਦਿਆਂ ਜੀ ਤੂੰ ਆਪਣੀ ਆਤਮਾ ਦਾ ਭਲਾ ਕਰ, ਮਰਨ ਤੋਂ ਬਾਅਦ ਨਹੀਂ। ਜੀਵੰਦਿਆਂ ਜੀ ਮੁਕਤ ਹੋ, ਮਰਨ ਤੋਂ ਬਾਅਦ ਮੁਕਤੀ ਨਹੀਂ ਮਿਲਦੀ। ਇਸ ਲਈ ਰਾਏ ਬੁਲਾਰ ਕਹਿੰਦਾ ਮਹਾਰਾਜ ਮੇਰਾ ਕਲਿਆਣ ਕਰੋ, ਮੇਰਾ ਭਲਾ ਕਰੋ, ਮੈਨੂੰ ਇਹ ਸੋਝੀ ਦਿਓ, ਮੈਨੂੰ ਆਪਣੇ ਆਪੇ ਦੀ ਸੋਝੀ ਹੋ ਜਾਏ, ਮੇਰਾ ਭਲਾ ਕਰ ਦਿਓ, ਮੇਰਾ ਕਲਿਆਣ ਕਰ ਦੇਵੋ।
ਬਿਨਾ ਦੀਨਤਾ ਮਹੇ ਜੋ ਥਾਨੀ।
ਹੇ ਵਾਹਿਗੁਰੂ ਜੀ, ਮੈਂ ਦੀਨ ਬਣ ਕੇ ਬੇਨਤੀ ਕਰਦਾ, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਜੋ ਮੈਨੂੰ ਮੇਰੇ ਅਧਿਆਤਮਕ ਜੀਵਨ ਦੀ ਸੋਝੀ ਦਵਾ ਸਕੇ।
ਦੀਨ ਗਿਆਨ ਕੀ ਮਤ ਤੇ ਤਾਈ।
ਗੁਰੂ ਸਾਹਿਬ ਜੀ ਫਿਰ ਹੁਣ ਗਿਆਨ ਵਾਲੀ ਮੱਤ ਜਿਹੜੀ ਹੈ ਉਹ ਰਾਏ ਬੁਲਾਰ ਨੂੰ ਦੇਣਾ ਚਾਹੁੰਦੇ ਹਨ।
ਉਦਤ ਭਏ ਸ੍ਰੀ ਗੁਰ।
ਜਗ ਸਾਈ।
ਜਗਤ ਦੇ ਸਾਈਂ, ਜਗਤ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਜੀ।
ਸ੍ਰੀ ਗੁਰੂ ਪਗ ਚੋਪਾ ਬਿਮਲ ਪਿੰਜਰ ਸਰ ਪਹਿਚਾਨ।
ਗੁਰੂ ਮਹਾਰਾਜ ਜਿਹੜੇ ਨੇ ਉਹ ਗਿਆਨ ਦਾ ਕਹਿ ਲਓ ਕਿ ਇੱਕ ਪਿੰਜਰਾ ਹੈ। ਅਸੀਂ ਉਸ ਪਿੰਜਰੇ ਦੇ ਵਿੱਚ ਜੀਵ ਆਤਮਕ ਤਲ ਤੇ ਵਸਣਾ ਚਾਹੁੰਦੇ ਹਾਂ। ਅਸੀਂ ਗਿਆਨ ਲੈਣ ਆਏ ਹਾਂ ਗੁਰੂ ਸਾਹਿਬ ਕੋਲ। ਅਗਿਆਨਤਾ ਤੇ ਹੈ ਹੀ ਬਹੁਤ ਹੈ। ਅਸੀਂ ਇੱਥੇ ਗਿਆਨ ਲੈਣ ਆਏ ਹਾਂ। ਗਿਆਨ ਮਤਲਬ ਸੋਝੀ ਲੈਣ ਆਏ ਹਾਂ। ਸਾਨੂੰ ਆਪਣੇ ਆਪੇ ਦੀ ਵੀ ਸਮਝ ਆ ਜਾਏ ਤੇ ਦਾਤੇ ਦੀ, ਕਰਤੇ ਦੀ ਵੀ ਸਮਝ ਆ ਜਾਏ। ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਹੇ ਗੁਰੂ ਮਹਾਰਾਜ, ਸਾਨੂੰ ਸੋਝੀ ਦਿਓ, ਗਿਆਨ ਦਿਓ। ਅਸੀਂ ਅਲਪੱਗ ਜੀਵ ਹਾਂ, ਸਾਨੂੰ ਸੋਝੀ ਕੋਈ ਨਹੀਂ ਹੈ। ਗੁਰੂ ਮਹਾਰਾਜ ਹੁਣ ਸੋਝੀ ਦੇਣਾ ਚਾਹੁੰਦੇ ਹਨ।
ਮਨ ਖੰਜਰ ਤੈ ਪਾਇ ਕੈ ਕਹੋ ਕਥਾ ਗੁਣ ਖਾਨ।
ਕਵੀ ਜੀ ਕਹਿੰਦੇ ਮੈਂ ਗੁਰੂ ਕੋਲੋਂ ਗਿਆਨ ਲੈ ਕੇ, ਆਪਣੇ ਕੋਲੋਂ ਨਹੀਂ। ਕਵੀ ਜੀ ਕਹਿੰਦੇ ਮੈਂ ਤੇ ਆਪ ਅਲਪੱਗ ਹਾਂ। ਕਵੀ ਸੰਤੋਖ ਸਿੰਘ ਕਹਿੰਦੇ ਮੈਂ ਤੇ ਆਪ ਅਲਪੱਗ ਹਾਂ, ਮੈਂ ਨਹੀਂ ਏਡੀ ਵੱਡੀ ਗੱਲ ਕਰ ਸਕਦਾ। ਗੁਰੂ ਮਹਾਰਾਜ ਕੋਲੋਂ ਗਿਆਨ ਲੈ ਕੇ ਇਹ ਗੱਲ ਜਿਹੜੀ ਹੈ ਉਹ ਤੁਹਾਨੂੰ ਕਥਾ ਦੇ ਰਾਹੀਂ ਸੁਣਾ ਰਿਹਾ। ਵੈਸੇ ਇਹ ਜਿਹੜਾ ਇਤਿਹਾਸ ਹੈ ਭਾਈ ਬਾਲਾ ਜੀ, ਗੁਰੂ